ਉੱਪਰ ਖੜ੍ਹ ਕੇ।
ਹਾਂ ਵੀ ਸੁਖਚੈਨ ਸਿਆਂ।
ਮੈਨੂੰ ਨਾ ਕਿਹਾ ਜੀ ਬੋਲਿਆ। ਤੇ ਢਾਡੀ ਵੀ ਬਣਾਉਣਾ ਪੈਸੇ ਵਿੱਚ।
ਹੈਗੇ ਆ।
ਡਿੱਗਦੇ ਫਿਰਦੇ ਆ।
ਆਹ ਕੀ ਚੀਜ਼ ਆ?
ਉਹ ਤਾਂ ਪਰਗੇ ਸੇਵਾ ਦਾ ਕਹਿ ਦਿੰਦੇ। ਬਾਗੇ ਦੀ ਕੋਠੀ ਆ ਇਹ।
ਹਾਂਜੀ, ਮੇਰੇ ਸਤਿਕਾਰਯੋਗ ਮੇਰੇ ਆਗੂ ਸਾਥੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਆ ਕਰਿਆ ਜੇ ਕੈਮਰਾਮੈਨ ਜੀ, ਜ਼ੂਮ ਕਰਕੇ ਮਾੜਾ ਜਿਹਾ ਦਿਖਾਈਏ, ਇੱਥੇ ਸਾਰੇ ਮੰਤਰੀ ਮੰਡਲ ਬੈਠਦੇ ਆ, ਮੁੱਖ ਮੰਤਰੀ, ਵਿਕਾਸ ਮੰਤਰੀ, ਪੰਚਾਇਤ ਮੰਤਰੀ, SC commission chairman ਅਤੇ ਹੋਰ ਵੀ ਜਿਹੜੇ ਸਮਾਜ ਦੇ ਉੱਭਰੇ ਹੋਏ ਲੀਡਰ ਜਿਹੜੇ ਹੈਗੇ ਆ, ਇੱਥੇ ਸਾਰੇ ਆਪਣੇ ਕੰਮਾਂ ਲਈ ਆਉਂਦੇ ਆ। ਅੱਜ ਅਸੀਂ ਵੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਵੱਲੋਂ ਕਾਫੀ ਲੰਮੇ ਸਮੇਂ ਤੋਂ ਦੁਖੀ ਸੀਗੇ, 2004 ਤੋਂ ਲੱਗੇ ਹੋਏ ਆ ਮਜ਼ਦੂਰਾਂ ਦੀ ਲੜਾਈ ਲੜਦੇ। ਬੜੇ ਖੁਸ਼ ਨਸੀਬ ਆ ਕਿ ਅਸੀਂ ਉਹ ਕੰਮ ਕਰਦੇ ਆ ਕਿ ਜਿਹੜਾ ਕੋਈ ਵੀ ਕਿਸੇ ਦਾ ਕੰਮ ਨਹੀਂ ਕਰਦਾ। ਮਜ਼ਦੂਰ ਜਿਹੜਾ ਕੰਮ ਕਰਦਾ ਹੈ, ਉਹਨੂੰ ਭੱਠੇ ਮਾਲਕ ਵੀ ਕਹਿੰਦਾ ਹੈ ਕਿ ਮਜ਼ਦੂਰ ਤੋਂ ਕੰਮ ਲੈ ਲਓ, ਇਹਨੂੰ ਕੁਛ ਦੇਣਾ ਨਾ ਪਵੇ। ਐਵੇਂ ਹੀ ਖੇਤ ਦੇ ਵਿੱਚ ਕੰਮ ਕਰੀਏ ਤੇ ਕਿਸਾਨ ਕਹਿੰਦਾ ਹੈ, ਮਜ਼ਦੂਰ ਕੰਮ ਕਰ ਜਾਵੇ ਤੇ ਕੁਛ ਦੇਣਾ ਨਾ ਪਵੇ। ਇਸੇ ਤਰ੍ਹਾਂ ਹੀ ਮੰਡੀ ਦੇ ਵਿੱਚ ਮਜ਼ਦੂਰ ਕੰਮ ਕਰੇ ਤਾਂ ਮੰਡੀ ਵਾਲੇ ਵੀ ਕਹਿੰਦੇ ਆ ਕਿ ਕੰਮ ਮਜ਼ਦੂਰ ਤੋਂ ਲੈ ਲਈਏ ਪਰ ਦੇਣਾ ਕੁਛ ਨਾ ਪਵੇ। ਇਸੇ ਤਰ੍ਹਾਂ ਮਨਰੇਗਾ ਮਜ਼ਦੂਰ ਆ, ਉਹ ਕੰਮ ਕਰਦੇ ਆ, ਲੇਕਿਨ ਕੰਮ ਮਜ਼ਦੂਰ ਕਰਦੇ ਆ ਤਾਂ ਖਾਤੇ ਲਾ ਕੇ ਔਰ ਜਨਰਲ ਕੈਟਾਗਰੀ ਦੇ ਲੋਕ ਜਿਹੜੇ ਕੰਮ ਕਰਨ ਵਾਲੇ ਨਹੀਂ ਹੈਗੇ, ਉਹ ਮਜ਼ਦੂਰਾਂ ਦੇ ਪੈਸੇ ਕਢਾ ਕੇ ਲੈ ਜਾਂਦੇ ਆ। ਔਰ ਕਾਫੀ ਲੰਮੇ ਸਮੇਂ ਤੋਂ ਮਿਹਨਤ ਕਰਦਿਆਂ ਨਾਲ ਆਓ ਤੁਹਾਨੂੰ ਦਿਖਾਈਏ ਕਿ ਅੱਜ ਦੀ ਜਿਹੜੀ ਰਿਪੋਰਟ ਆ ਉਹ ਕਿੰਨੀ ਕੁ ਸਾਡੇ ਵਾਸਤੇ ਗੰਭੀਰਤਾ ਹੈਗੀ ਆ ਔਰ ਕਿੰਨੇ ਕੁ ਕਾਗਜ਼ ਲਿਆਂਦੇ ਆ। ਤਾਂ ਮੇਰੇ ਸਾਥੀ ਜਿਹੜੇ ਮਨਰੇਗਾ ਮਜ਼ਦੂਰ ਨੇ ਉਹ ਸਾਰੇ ਹੀ ਬੈਠੇ ਹੋਣਗੇ ਆਸ ਲਾ ਕੇ ਕਿ ਪ੍ਰਧਾਨ ਗਏ ਆ, ਪਤਾ ਨਹੀਂ ਕੀ ਕਰਕੇ ਆਇਆ। ਬਹੁਤ ਸਾਰੇ ਮਜ਼ਦੂਰ ਜਿਹੜੇ ਹੈਗੇ ਉਹ ਕੰਮ ਕਰਦੇ ਆ, ਆਸ ਲਾ ਕੇ ਬੈਠੇ ਆ। ਬਹੁਤ ਸਾਰੇ ਮਜ਼ਦੂਰ ਸਿੱਖ ਕੇ ਚਲੇ ਜਾਂਦੇ ਆ। ਤਾਂ ਮੈਂ ਦਿਖਾਉਣ ਲੱਗਿਆ ਕਿ ਆਹ ਲੈਟਰ ਇੱਕ ਅੱਜ ਦੀ ਪੰਚਾਇਤ ਮੰਤਰੀ ਨੂੰ ਜਮ੍ਹਾਂ ਹੋ ਗਈ ਆ, ਮੁੱਖ ਮੰਤਰੀ ਨੂੰ ਡਾਕ ਰਾਹੀਂ ਜਾਏਗੀ। ਤਾਂ ਇਹਦੇ ਵਿੱਚ ਕੀ ਚੀਜ਼ ਸੀਗੀ ਕਿ ਲਗਭਗ 1988 ਦੇ ਵਿੱਚ ਚੱਕ ਮੰਨੂ ਮਾਸ਼ੀਆਂ ਪਿੰਡ ਸੀਗਾ, ਰੁੜ ਗਿਆ, ਲੇਕਿਨ 25 ਸਾਲ ਲਗਾਤਾਰ ਉਹਦੀਆਂ ਗਰਾਂਡਾਂ ਨਰੇਗਾ ਦੀਆਂ ਖਣਾਉਂਦੇ ਰਹੇ। ਉਹਦੇ ਤੋਂ ਸਾਬਤ ਕੀਤੀ ਹੋਈ ਗਰਾਂਡ ਸੀਗੀ ਤੇ ਵਿਜੀਲੈਂਸ ਬਿਊਰੋ ਨੇ ਉਹਦੇ ਤੇ ਕਾਰਵਾਈ ਕਰਨੀ ਸੀਗੀ, ਲੇਕਿਨ ਪੈਸੇ ਦੇ ਜ਼ੋਰ ਦੇ ਨਾਲ ਸਿਆਸੀ ਲੋਕ ਜਿਹੜੇ ਹੈਗੇ ਸੀਗੇ ਉਹ ਨਪਾ ਕੇ ਬੈਠ ਗਏ। ਅੱਜ ਉਸ ਦੇ ਸੰਬੰਧ ਚ ਮਿਲੇ ਆ ਅਤੇ ਇਸ ਤੋਂ ਇਲਾਵਾ ਆ ਜਿਹੜੀਆਂ ਲੈਟਰਾਂ ਨੇ ਇਹਨਾਂ ਬਾਰੇ ਪਤਾ ਲੈ ਲਿਆ। ਪੰਚਾਇਤ ਡਾਇਰੈਕਟਰ JDC Punjab ਨੂੰ ਮਿਲੇ, ਉਹਨਾਂ ਤੋਂ ਦੋ ਲੈਟਰਾਂ ਲੈ ਲਈਆਂ ਨੇ। ਉਹ ਲੈਟਰਾਂ ਕਿਹੜੀਆਂ ਨੇ, ਯਾਦ ਰੱਖਿਓ ਕਿ ਬਹੁਤ ਵੱਡੀ ਲੈਟਰ ਸੀਗੀ ਸਾਡੀ ਕਿ ਇੱਕ APO ਨੂੰ ਅਤੇ GRS ਨੂੰ ਕੰਮ ਨਾ ਦਿੱਤਾ ਜਾਵੇ ਮਜ਼ਦੂਰ ਨੂੰ ਤੇ ਉਹਨਾਂ ਨੂੰ ਜੁਰਮਾਨਾ ਪੈਂਦਾ ਸੀਗਾ। ਉਹ ਜੁਰਮਾਨੇ ਦੀ ਲੈਟਰ ਜਿਹੜੀ ਹੈਗੀ ਅੱਜ ਸਾਨੂੰ ਮਿਲ ਗਈ ਹੈ, ਉਹ ਲੈ ਕੇ ਆ ਗਏ ਸੀ। ਉਹਦੇ ਵਿੱਚ ਵੀ ਬਹੁਤ ਵੱਡੀ ਤਰ੍ਹਾਂ ਦੇ ਇੱਕ ਤਾਂ ਲੈਟਰ ਸੀਗੀ ਸਾਡੀ ਕਿ ਜਿਹੜਾ ਜੁਰਮਾਨਾ ਪੈਂਦਾ ਹੈ ਉਹ ਸਾਨੂੰ ਮਿਲੀ ਨਹੀਂ, ਇੱਥੋਂ ਆ ਕੇ ਅਸੀਂ ਚੰਡੀਗੜ੍ਹੋਂ ਕਢਾਈ ਆ। ਦੂਸਰੀ ਆ ਕਿ ਇੱਕ ਲੋਕਪਾਲ ਜਿਹੜਾ ਕੇਸ ਝਗੜਦਾ ਤੇ ਉਹਦੇ ਚ ਅਧੂਰਾ ਰਹਿ ਜਾਂਦਾ, ਉਹਦੀ ਅਪੀਲ ਅਥਾਰਟੀ ਦਾ ਲੈਟਰ ਮਿਲ ਗਿਆ ਆਪਾਂ ਨੂੰ। ਹੁਣ ਉਹ ਅਪੀਲ ਅਥਾਰਟੀ ਜਿਹੜੀ ਹੈਗੀ ਆ ਪਹਿਲੋਂ ਚੰਡੀਗੜ੍ਹ ਸੀਗੀ, ਤਾਂ ਫਿਰ ਪੰਜਾਬ ਦੇ ਵਿੱਚ ਸਾਰੇ ਡੀਸੀਆਂ ਨੂੰ ਕਰ ਦਿੱਤੀ ਆ, ਉਹ ਵੀ ਲੈਟਰ ਜਿਹੜੀ ਹੈਗੀ ਅੱਜ ਕਢਵਾ ਲਈ ਆ। ਇਹ ਮਨਰੇਗਾ ਮਜ਼ਦੂਰਾਂ ਦੀਆਂ ਸਮੱਸਿਆ ਨੂੰ ਲੈ ਕੇ ਜਿਹੜਾ ਅੱਜ ਦਾ ਜਿਹੜਾ ਦਿਨ ਸੀ ਸਾਰਾ ਅਸੀਂ ਪਹੁੰਚੇ ਹੋਏ ਆ। ਇਸ ਤੋਂ ਇਲਾਵਾ ਦਿਖਾਨਾ ਕਿ ਜਿੰਨੇ ਵੀ ਮੇਰੇ ਆਗੂ ਸਾਥੀ ਆ, ਜਿੰਨੇ ਵੀ ਮਜ਼ਦੂਰ ਸਾਥੀ ਆ, ਗੱਲਾਂ ਨਾਲ ਨਹੀਂ ਕੰਮ ਕਰਦੇ, ਬੜੀ ਜ਼ਿੰਮੇਵਾਰੀ ਨਾਲ ਕੰਮ ਕਰਨਾ ਪੈਂਦਾ। ਇਸ ਤੋਂ ਇਲਾਵਾ ਕਿੰਨੀਆਂ ਦਰਖਾਸਤਾਂ ਹੈ, ਤੁਸੀਂ ਗਿਣ ਨਹੀਂ ਸਕਦੇ। ਤੁਸੀਂ ਵਜ਼ਨ ਇੰਨਾ ਹੈਗਾ ਕਿ ਮੈਨੂੰ ਲੱਗਦਾ ਕਿ ਜਲਦੀ ਚੁੱਕ ਵੀ ਨਹੀਂ ਸਕਦੇ, ਜਿਹੜਾ ਅੱਜ ਬੈਗ ਭਰਿਆ ਹੋਇਆ। ਆਓ ਤੁਹਾਨੂੰ ਵਿਖਾਈਏ, ਇਹ ਸਾਡੇ ਕੰਮ ਸੀਗੇ। ਅੱਜ ਕਿੰਨੇ ਬੰਦਿਆਂ ਨੂੰ ਮਿਲੇ ਆ। ਚੀਫ ਸੈਕਟਰੀ ਪੰਜਾਬ ਦੇ ਰਿਕਾਰਡ ਰੂਮ 'ਚ ਚਲੇ ਗਏ ਆ ਔਰ ਪੰਚਾਇਤ ਮੰਤਰੀ ਨੂੰ ਮਿਲ ਗਏ ਆ, ਜੇਡੀਸੀ ਪੰਜਾਬ ਨੂੰ ਮਿਲ ਗਏ ਆ ਅਤੇ ਪੰਚਾਇਤ ਡਾਇਰੈਕਟਰ ਨੂੰ ਮਿਲ ਗਏ ਆ। ਚਾਰ ਬੰਦਿਆਂ ਨੂੰ ਮਿਲ ਗਏ ਆ। ਤਾਂ ਕੱਲ੍ਹ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਾਡੇ ਵਕੀਲ ਸਾਹਿਬ ਨੇ ਹਰਿੰਦਰਪਾਲ ਸਿੰਘ ਜੀ, ਉਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਲਾਂਗੇ। ਉਸ ਤੋਂ ਜਿਹੜਾ ਬਚਿਆ ਹੋਇਆ ਟਾਈਮ, ਇੱਕ ਰੂਮ ਰਹਿ ਗਿਆ ਸੀਗਾ, RPU।
ਹਾਂ, RPU।
RPU ਮਹਿਕਮਾ ਸੀਗਾ, ਉਹ ਇੱਕ ਦਿੱਲੀ ਵਾਲਾ ਮਹਿਕਮਾ ਹੈ, ਇੱਥੇ ਬੈਠਾ ਹੁੰਦਾ ਹੈ, ਉਹਨਾਂ ਦੇ ਰਿਕਾਰਡ ਵਿੱਚ ਜਾਣਾ, ਉਹ ਸਵੇਰੇ ਟਾਈਮ ਲੱਗਿਆ ਤਾਂ ਮਿਲਾਂਗੇ। ਨਾਲੇ ਸਾਡੇ SC commission chairman ਨਵੇਂ ਬਣੇ ਹੋਏ ਆ ਜਿਹੜੇ, ਉਹਨਾਂ ਨੂੰ ਵੀ ਅਸੀਂ ਕੱਲ੍ਹ ਨੂੰ ਮਿਲਾਂਗੇ ਜੇਕਰ ਟਾਈਮ ਲੱਗ ਗਿਆ। ਨਹੀਂ ਤਾਂ ਸਭ ਤੋਂ ਜ਼ਿਆਦਾ ਟਾਈਮ ਸਾਡਾ ਜ਼ਰੂਰੀ ਕਿਹੜਾ ਹੈਗਾ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਜਿਹੜੇ ਸਬੂਤ ਲੈ ਕੇ ਆਏ ਆ, ਉਹ ਦੇਣੇ ਨੇ, ਉਹਨਾਂ ਦੀ ਬਹੁਤ ਵੱਡੀ ਲੋੜ ਆ।
ਚਲੋ ਜੀ, ਬੋਲੋ ਜੀ, ਬੋਲੋ।
ਆਹ ਲਓ ਜੀ, ਆਹ ਹੈਗੇ ਆ ਕਿ ਲੋਕਪਾਲ ਦੇ ਜਿਹੜੇ ਫੈਸਲੇ ਅਧੂਰੇ ਆ ਚਾਹੇ ਪੂਰੇ ਆ, ਆਹ ਸੈੱਟ ਬਣਾ ਰੱਖੇ ਆ। ਆਹ ਲਗਭਗ ਕਿੱਡਾ ਵੱਡਾ ਬੰਡਲ ਹੈਗਾ। ਇਹਨਾਂ ਨੂੰ ਵਕੀਲ ਸਾਹਿਬ ਹੋਏ ਚਾਹੇ ਜੱਜ ਸਾਹਿਬ ਹੋਏ, ਇਹ ਪੜ੍ਹਨ ਲੱਗਿਆਂ ਹੀ ਕਹਿਣਗੇ ਕਿ ਦਫਾ ਕਰੋ, ਇੰਨੇ ਕਾਗਜ਼ ਪੜ੍ਹਨ ਲੱਗਿਆਂ ਕਿੱਥੇ ਮਜ਼ਦੂਰਾਂ ਦਾ ਟਾਈਮ ਖਰਾਬ ਕਰਾਂਗੇ, ਮਜ਼ਦੂਰਾਂ ਦੇ ਹੱਕ 'ਚ ਕੋਈ ਨਹੀਂ ਬੋਲਦਾ। ਆਹ ਸਾਰੇ ਕਾਗਜ਼ ਜਿਹੜੇ ਹੈਗੇ ਆ, ਇਹ ਮਨਰੇਗਾ ਵਾਲੇ ਹੈਗੇ ਆ। ਇਸ ਤੋਂ ਇਲਾਵਾ ਇਹਨੂੰ ਇੱਥੇ ਰੱਖੀਏ, ਦੂਸਰਾ ਬੰਡਲ ਆ। ਆ ਲਓ, ਆਓ ਜੀ ਬਾਹਰ ਤੁਸੀਂ ਵੀ। ਆ ਲਓ ਜੀ, ਆਹ ਉਹ ਹੈਗੇ ਆ ਕਿ ਜਿਹੜੇ ਮਸਟਰੋਲ ਦੇ ਵਿੱਚ ਫੋਟੋਆਂ ਕਿਸੇ ਦੀਆਂ ਹੁੰਦੀਆਂ, ਫੋਟੋਆਂ ਕਿਸੇ ਦੀਆਂ ਹੁੰਦੀਆਂ ਤਾਂ ਨਾਮ ਕਿਸੇ ਦਾ ਹੁੰਦਾ। ਜਿਹੜੇ ਕੰਮ ਕਰਨ ਵਾਲੇ ਲੋਕ ਹੁੰਦੇ ਆ, ਉਹਨਾਂ ਦਾ ਕਿਤੇ ਨਹੀਂ ਨਾਮ ਹੁੰਦਾ, ਤਾਂ ਜਿਹੜੇ ਘਰੇ ਬੈਠੇ ਹੋਏ ਆ, ਉਹਨਾਂ ਦੇ ਨਾਮ ਹੁੰਦੇ ਆ। ਇਹ ਵੀ ਵਕੀਲ ਸਾਹਿਬ ਨੂੰ ਅਸੀਂ ਦੇਣਾ ਸੀ। ਸੁਖਚੈਨ ਸਿੰਘ, ਮਾੜਾ ਨੇੜੇ ਕਰਿਓ।
ਜ਼ਰੂਰ ਜੀ।
ਹਾਂ, ਕਿਉਂਕਿ ਬੰਡਲ ਬਹੁਤ ਵੱਡੇ ਨੇ, ਬਹੁਤ ਜ਼ਿਆਦੇ ਨੇ, ਆਪਾਂ ਦਿਖਾ ਨਹੀਂ ਸਕਣਾ। ਇੰਨੀ ਲੰਮੀ ਕੋਈ ਵੀਡੀਓ ਆਪਣੀ ਵੇਖਣੀ ਨਹੀਂ ਹੈ ਕਿਸੇ ਨੇ, ਤਾਂ ਇਸ ਲਈ ਸਾਨੂੰ ਇਹ ਬਹੁਤ ਜ਼ਿਆਦਾ ਜ਼ਰੂਰੀ ਆ।
ਲੋਕਾਂ ਦੀ ਤਸੱਲੀ ਕਰਾਉਣ ਲਈ, ਕਿਉਂਕਿ ਘਰੇ ਬੈਠੇ ਹੀ ਪੁੱਛ ਲੈਂਦੇ ਆ, ਪ੍ਰਧਾਨ ਜੀ ਪੈਸੇ ਕਦੋਂ ਆਉਣਗੇ, ਪ੍ਰਧਾਨ ਜੀ ਨਰੇਗਾ ਕਦੋਂ ਚੱਲੇਗੀ, ਪ੍ਰਧਾਨ ਜੀ ਪੈਸੇ ਘੱਟ ਪਏ ਆ, ਪ੍ਰਧਾਨ ਜੀ ਜ਼ਿਆਦੇ ਪਏ ਆ। ਪ੍ਰਧਾਨ ਨੂੰ ਚੰਗਾ ਇਹਨਾਂ ਨੇ ਜ਼ਿੰਮੇਵਾਰੀ ਲਾਈ ਹੋਈ ਆ, ਤਾਂ ਪ੍ਰਧਾਨ ਇਕੱਲਾ ਹੀ ਪੰਡ ਕਾਗਜ਼ਾਂ ਦੀ ਚੱਕ ਕੇ ਲਗਾ ਫਿਰਦਾ। ਇਸ ਟਾਈਮ ਕੋਈ ਸਾਥ ਦੇਵੇ ਨਾ ਦੇਵੇ, ਕਿਸੇ ਦੀ ਜ਼ਿੰਮੇਵਾਰੀ ਹੈ ਜਾਂ ਨਹੀਂ ਹੈ। ਇਹ ਉਹ ਮਸਟੋਲ ਨੇ ਜਿਹੜਾ ਕਿ 3500 ਰੁਪਈਆ ਲਾ ਕੇ ਅਸੀਂ ਰੰਗੀਨ ਜਿਹੜੀਆਂ ਫੋਟੋਆਂ ਕਰਵਾਈਆਂ ਹੋਈਆਂ ਨੇ, ਉਹ ਮਸਟੋਲ ਨੇ। ਇਹਦੇ ਵਿੱਚ ਕੁਝ ਮਸਟੋਲ ਰਾਤ ਨੂੰ ਫੋਟੋਆਂ ਲੱਗੀਆਂ ਹੋਈਆਂ, ਰਾਤ ਨੂੰ ਕੰਮ ਕੋਈ ਕਰਦਾ ਨਹੀਂ, ਇਹ ਹਨੇਰੇ ਦੀਆਂ ਫੋਟੋਆਂ ਜਿਹੜੀਆਂ ਖਿੱਚ ਕੇ ਲਾਈਆਂ ਹੁੰਦੀਆਂ, ਉਹ ਵੀ ਹੈਗੀਆਂ। ਸਟਾਪ ਕਰਦੇ। ਚਲੋ ਜੀ, ਤੁਸੀਂ ਇੱਥੇ ਆਰਾਮ ਫਰਮਾਓ ਜੀ। ਆਓ ਜੀ, ਦੂਸਰਾ ਪੈਕਟ ਆ ਲਓ ਜੀ, ਇੱਕ ਹੋਰ ਪੈਕਟ ਆ ਗਿਆ ਹੈ। ਆ ਹੈਗੇ ਆ ਜਿਹੜਾ 1,84,000 ਦਾ ਪਰਚਾ ਕਰਵਾਇਆ ਅਸੀਂ, ਘਪਲਾ ਕੀਤਾ ਹੈਗਾ, ਉਹ ਕਾਗਜ਼ ਨੇ। ਆਹ ਕਾਗਜ਼ ਹੈਗਾ ਕਿ ਪਿੰਡ ਰਾਜੋ ਕੀ ਗੱਟੀ, ਪਿੰਡ ਰਾਜੋ ਕੀ।